ਕੋਈ ਸ਼ੈਲਰ ਸ਼ੂਲਰ ਵਾਲਾ ਆਉਂਦਾ ਕਿ ਉਹ ਨਹੀਂ ਆਉਂਦਾਗਾ?
ਸ਼ੈਲਰ ਵਾਲਾ ਆਇਆ ਸੀਗਾ ਜੀ ਇੱਕ।
ਅੱਛਾ।
ਉਹ ਲੈ ਕੇ ਗਿਆ ਸੀ ਮੌਚਰ, ਕਹਿੰਦਾ ਮੈਂ ਕਢਾਉਣਾ ਗਾ। ਉਹ ਬਾਈ ਦੱਸੀ ਜਾਂਦਾ ਜੀ।
ਸ਼ੈਲਰ ਮਾਲਕ ਆਪ ਲੈ ਕੇ ਗਿਆ ਸੀ?
ਨਹੀਂ ਨਹੀਂ, ਉਹ ਵੀ ਮਨੀਮ ਹੀ ਆਇਆ ਸੀ ਉਹਦਾ।
ਮਨੀਮ ਆਇਆ ਸ਼ੈਲਰ ਮਾਲਕ ਦਾ?
ਹਾਂ।
ਅੱਛਾ।
ਉਹ ਬਾਈ ਮੌਚਰ ਦੱਸੀ ਜਾਂਦਾ ਜੀ ਕਮੇਟੀ ਵਾਲਾ।
ਮਾਰਕੀਟ ਕਮੇਟੀ ਦਾ ਮੀਟਰ 17 ਦੱਸੀ ਜਾਂਦਾ ਤੇ ਸ਼ੈਲਰ ਵਾਲਾ ਦੱਸਦਾ ਬਾਈ।
17 ਤੇ 18 ਜੀ। ਬਾਈ।
ਤੁਸੀਂ ਕਿੰਨੇ ਕੁ ਦਿਨਾਂ ਦੇ ਆਏ ਝੋਨਾ ਲੈ ਕੇ?
ਮੈਨੂੰ ਹੋ ਗਏ ਜੀ 5-6 ਦਿਨ ਜੀ।
5-6 ਦਿਨ ਹੋ ਗਏ?
ਹਾਂਜੀ।
ਕਿਹੜਾ ਝੋਨਾ ਤੁਹਾਡਾ?
ਮੇਰਾ ਆਹੀ ਹੈ ਜੀ ਢੇਰੀ।
ਆਹ ਤੁਹਾਡਾ?
ਹਾਂਜੀ।
ਆਹ ਤਾਂ ਸੁੱਕਾ ਹੈ ਯਾਰ।
ਚੋਰਾਂ ਨਾਲ ਕੁੱਤੀਆਂ ਰਲੀਆਂ।
ਸੇਠ ਜੀ, ਕੋਈ ਮਾੜੀ ਮੋਟੀ ਗੁੱਸਾ ਨਾ ਕਰੋ, ਮਾੜੀ ਮੋਟੀ ਸ਼ਰਮ ਮੰਨ ਲਓ ਤੁਸੀਂ ਵੀ ਤੁਸੀਂ ਬਚਾਉਣ ਵਾਲੇ ਆ ਜ਼ਿਮੀਂਦਾਰ ਨੂੰ ਕਿ ਮਾਰਨ ਵਾਲੇ ਹੋ?
ਇਹ ਜੀ ਹੁਣ ਮੈਂ ਕੀ ਕਰ ਸਕਦਾ ਜੀ, ਜਦੋਂ ਕਮੇਟੀ ਦਾ ਕੱਢੀ ਬੈਠਾ ਕਿ 17 ਜੀ।
ਅੱਛਾ।
ਤੇ ਹੁਣ ਉਹ ਸ਼ੈਲਰ ਮਾਲਕ ਕਹੀ ਜਾਂਦੇ ਵੀ ਇਹ ਬਾਈ ਹੈ, ਤੇ ਮੈਂ ਕਿਵੇਂ ਚੱਕ?
ਸ਼ੈਲਰ ਮਾਲਕ ਦਾ ਰੋਲ ਮੈਨੂੰ ਇੱਕ ਗੱਲ ਦੱਸ ਦਿਓ, ਸ਼ੈਲਰ ਸੇਠ ਜੀ, ਇੰਸਪੈਕਟਰ ਕੌਣ ਹੁੰਦਾ ਨਾ ਚੱਕਣ ਵਾਲਾ?
ਇੰਸਪੈਕਟਰ ਨਹੀਂ ਚੱਕਦਾ ਜੀ ਉੱਥੋਂ, ਕੀ ਕਰੀਏ?
ਮੈਨੂੰ ਐ ਦੱਸੋ ਤੁਸੀਂ, ਸ਼ੈਲਰ ਮਾਲਕ ਦਾ ਰੋਲ ਕੀ ਹੈ? ਤੁਸੀਂ ਬੇਵਕੂਫ ਬਣਾਈ ਜਾਂਦੇ ਹੋ ਜ਼ਿਮੀਂਦਾਰਾਂ ਨੂੰ।
ਅਸੀਂ ਤਾਂ ਕਹੀ ਜਾਂਦੇ, ਅਸੀਂ ਤਾਂ ਚੁਕਵਾ ਦਿੰਨੇ ਆ, ਚੱਕ ਲਵੇ।
ਨਹੀਂ, ਤੂੰ ਚੁਕਵਾਓ ਫਿਰ।
ਉਹ ਕਹਿੰਦਾ ਵੀ ਸਲਾਬ ਹੈ, ਅਸੀਂ ਤਾਂ ਨਹੀਂ ਚੱਕ ਦਿੰਦੇ, ਅਸੀਂ ਨਹੀਂ ਚੱਕਦੇ ਜੀ।
ਜਦੋਂ ਸਲਾਬ ਜਦੋਂ ਮਾਰਕੀਟ ਮਾਰਕੀਟ ਕਮੇਟੀ ਦੇ ਮੀਟਰ ਨੇ 17 ਮੋਸਚਰ ਦਿੱਤਾ, ਜਦੋਂ ਦੇਤਾ, ਤੁਸੀਂ ਆੜ੍ਹਤੀ ਹੋ, ਤੁਹਾਡਾ ਫਰਜ਼ ਨਹੀਂ ਬਣਦਾ ਉਹਦਾ ਮਾਲ ਭਰਾਉ ਤੁਸੀਂ ਕਹਿ ਕੇ?
ਦੇਤਾ ਜੀ। ਤੇ ਇੰਸਪੈਕਟਰ ਨਹੀਂ ਭਰਾਉਂਦਾ ਜੀ, ਕਹਿੰਦਾ ਤਾਂ ਮੋਚਰ ਜ਼ਿਆਦਾ ਬੋਲਦਾ ਇਹਦਾ, ਚੁੱਕੂਗਾ ਜੀ ਚੁੱਕੂਗਾ।
ਕਿਉਂ ਨਹੀਂ ਭਰਾਉਂਦਾ ਇੰਸਪੈਕਟਰ? ਫਿਰ ਸ਼ੈਲਰ ਮਾਲਕ ਕੌਣ ਹੁੰਦਾ ਜਵਾਬ ਦੇਣ ਵਾਲਾ? ਜਾਂ ਫਿਰ ਕਹੋ ਵੀ ਜਦੋਂ ਕਾਰਡ ਦਾ ਤੁਸੀਂ ਇਹਨੂੰ ਪਿਛਲੇ 10 ਦਿਨਾਂ ਤੋਂ ਜ਼ੋਰ ਪਾਈ ਜਾਂਦੇ ਹੋ ਵੀ 8 ਕਿਲੋ ਦੇ ਦੇ, 7 ਕਿਲੋ ਦੇ ਦੇ, ਹੁਣ 5 ਕਿਲੋ ਤੇ ਆ ਗਏ ਤੁਸੀਂ।
ਨਹੀਂ ਨਹੀਂ, ਮੈਂ ਤਾਂ 5 ਕਿਲੋ ਕਹੀ ਜਾਂਦਾ ਜੀ, 4 ਕਿਲੋ, 5 ਕਿਲੋ, 4.5 ਕਿਲੋ ਦੇ ਕੇ।
ਅੱਛਾ, ਕਾਟ ਤੁਹਾਡਾ ਨਹੀਂ, ਤੁਹਾਡਾ ਕਿੰਨਾ ਹਿੱਸਾ ਉਹਦੇ ਚ?
ਹਾਂ, ਭਰਾ ਕੇ ਦਾ ਕਰੀ ਜਾ, ਲੋਕ ਵੀ ਭਰਾਈ ਜਾਂਦੇ ਆ।
ਕਿਆ ਕਿਤਨਾ ਹੋ ਬਾਈ ਤੁਹਾਨੂੰ ਆਇਆ ਨੂੰ ਉੱਥੇ?
ਸਾਡੇ ਤਾਂ ਜੀ ਮਾਲ ਆਈ ਜਾਂਦਾ ਜੀ, ਕੱਲ ਦਾ ਮਾਲ ਆਈ ਜਾਂਦਾ, ਆਊਗਾ ਪੰਜ ਟਰਾਲੀਆਂ।
ਠੀਕ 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 ਹੈ ਜੀ। ਸਾਨੂੰ ਤਾਂ ਭਰਾਵਾ 10 ਦਿਨ ਹੋ ਗਏ ਬੈਠਾਂ ਨੂੰ ਇੱਥੇ, ਦੀਵਾਲੀ ਇੱਥੇ ਹੀ ਟੱਪੀ ਆ।
ਜੋ ਆ ਜੋ ਆ।
ਆ ਵੀ ਸੇਠ ਬੈਠੋ, ਛਡਾ ਦੇ ਹੁਣ ਖੜਾ।
ਹੋਰ ਸਿਆ, ਕੀ ਹਾਲ ਆ ਪੱਪੂ ਸਿਆ?
ਵਧੀਆ ਵਧੀਆ, ਛਡਾ ਦੇ ਹੁਣ ਖੜਾ।
ਮੈਂ ਤੋਲਿਆ ਨਹੀਂ ਹਲੇ, ਕੀ ਚੱਕਰ ਹੈ?
ਉਹ ਤੂੰ ਤੋਲਣ ਦਿੰਦਾ ਹੀ ਨਹੀਂ ਤੂੰ।
ਯਾਰ ਮੈਂ ਕਿਉਂ ਨਹੀਂ ਤੋਲਣ ਦਿੰਦਾ?
ਤੇ ਹੋਰ ਹੁਣ ਤੂੰ ਹੀ, ਤੇਰੇ ਤੇ ਜ਼ੋਰ ਆ ਸਾਡਾ, ਹੋਰ ਕਿਹਦੇ ਤੇ ਆ?
ਦੱਸ ਕੀ ਕਹਾਣੀ, ਕੀ ਗੱਲਬਾਤ ਹੈ? ਨਹੀਂ, ਗੱਲਬਾਤ ਦੱਸ, ਕੀ ਗੱਲਬਾਤ ਹੈ?
ਹੁਣ ਤੈਨੂੰ ਪਤਾ ਹੀ ਹੈ ਗੱਲਬਾਤ ਦਾ, ਹੁਣ ਇੰਨੀ ਕਾਟਾਂ ਕਿੱਥੋਂ ਦੇ ਦਈਏ ਆਪਾਂ?
ਦਸਵਾਂ ਹਿੱਸਾ ਮੰਗਦੀ ਹੈ ਸਰਕਾਰ ਜੀ, ਕੀ ਕਰੀਏ?
ਹੂੰ।
ਨਹੀਂ, ਆਪਾਂ ਹੁਣ ਮੌਚਰ ਕੀ ਕਹਿੰਦਾ ਤੇਰਾ?
ਮੌਕਚਰ ਦਾ ਭਰਾਵਾ ਉਹਨਾਂ ਦੀ ਮਸ਼ੀਨ ਹੋਰ ਦੱਸਦੇ ਆ, ਸ਼ੈਲਰ ਵਾਲਿਆਂ ਦੀ ਹੋਰ ਦੱਸੀ ਜਾਂਦੇ ਆ, ਕੀ ਕਰਗੇ?
ਸ਼ੈਲਰ ਵਾਲਿਆਂ ਦੀ ਕੀ ਦੱਸਦੀ ਹੈ?
ਬਹੁਤ ਪੁੱਛ ਹੀ ਨਾ ਤੂੰ, ਸਾਰਾ ਹੀ ਭਾਲ ਦਿਆ ਤਾਂ ਵੀ ਸਾਨੂੰ ਦੇ ਜਾਓ ਤੇ ਤੁਸੀਂ ਘਰੇ ਜਾ ਵੜੋ। ਨਹੀਂ ਤੇ ਸ਼ੈਲਰ ਵਾਲਿਆਂ ਨੂੰ ਪੁੱਛ ਭਰਾਵਾ,
ਸ਼ੈਲਰ ਵਾਲਾ ਕੀ ਕਹਿੰਦਾ ਤੈਨੂੰ?
ਇਹਨਾਂ ਦਾ ਬਾਈ ਵੀ ਬੋਚਰ ਹੈ।
ਉਹ ਤਾਂ ਬਾਈ ਕਹਿੰਦਾ ਕਿਤੇ ਹੋਰ
ਬਾਈ ਦਾ ਮੌਚਰ ਦੱਸ ਰਿਹਾ।
ਹਾਂ, ਕਮੇਟੀ ਦਾ ਹਿੱਸਾ ਦੱਸ ਰਿਹਾ।
ਨਹੀਂ, ਮਸ਼ੀਨ ਲੈ ਕੇ ਆਇਆ ਕੋਈ ਕਿੱਥੇ, ਵੈਸੇ ਹੀ ਆਇਆ ਸੀ?
ਆਉਂਦੇ ਆ ਮੁੜ ਜਾਂਦੇ ਆ।
ਡੱਬੇ 'ਚ ਆ ਕੇ ਲੈ ਕੇ।
ਲਿਫਾਫੇ 'ਚ ਲੈ ਗਿਆ। ਤੈਨੂੰ ਮੈਂ ਉਦੋਂ ਆਇਆ ਸੀ, ਤੈਨੂੰ ਮੈਂ ਕਹਿ ਕੇ ਗਿਆ ਸੀਗਾ ਵੀ ਜਿੱਥੇ ਸ਼ੈਲਰ ਵਾਲੇ 6-7 ਕਿਲੋ ਕੱਟਦੇ ਆ ਤੇ ਕੋਈ 2-4 ਕਿਲੋ 5 ਕਿਲੋ ਦੇ ਕੇ ਕਾਟ ਕਟਾ ਕੇ ਤੋਲ ਕੇ ਭਲੇ ਕਰ।
ਬਹੁਤ ਦਿਨ ਹੋ ਗਏ। ਹੂੰ। ਤੇ
ਆਹ ਵੇਖ, ਤੇਰੇ ਨਾਲ ਦੇ ਸਾਰੇ ਤਲਾਈ ਜਾਂਦੇ ਆ।
ਫਿਰ ਅਸੀਂ ਘਰੇ ਉੱਠ ਜਾਂਦੇ ਹਾਂ ਤੇ ਅਸੀਂ
ਇਹਨਾਂ ਨੇ ਆਪਦੇ ਆਪਦੇ ਘਰੇ ਜਾਣਾ ਹੀ ਆ। ਉਹ ਇਹਨਾਂ ਨੇ ਵੀ 2 ਕਿਲੋ, 4 ਕਿਲੋ, 5 ਕਿਲੋ ਕਿਸੇ ਨੇ ਕਟਾਈ ਆ।
ਉਹ ਇੰਨੇ ਦਿੱਤੇ ਨਹੀਂ ਜਾਂਦੇ ਸਾਡੇ ਕੋਲ ਤਾਂ, ਵਾਹਣ ਤਾਂ ਆਪਦਾ ਦਾ ਕਿੱਲਾ ਠੇਕੇ ਤੇ ਵਾਹਣ ਆ।
ਉਹ ਮੇਰੀ ਗੱਲ ਸੁਣ ਲੈ, ਵੀ ਮੌਚਰ ਜਿਹੜਾ ਆਇਆ ਹੈਗਾ 2-4 ਕਿਲੋ ਦਾ ਘਟਾਉਣਾ ਹੀ ਪਊਗਾ।
ਹੂੰ।
ਉਦੋਂ 7 ਕਿਲੋ ਕਹਿੰਦੇ ਕਿ ਉਹਨਾਂ ਨੂੰ ਕਹਿ ਕੇ ਵੀ ਅੱਧਾ ਕਿਲੋ ਪਾਈਆ ਹੋਰ ਕਟਵਾ ਦਿੰਦੇ ਆ।
ਫਿਰ ਅਸੀਂ ਘਰੇ ਉੱਠ ਜਾਂਦੇ ਆ, ਤੁਸੀਂ ਤੋਲੋ ਤੇ ਅਸੀਂ ਜਾਂਦੇ ਆ ਬਸ।
ਉਹ ਤੋਲਣ ਨਾਲ ਤਾਂ ਹੁਣ ਸਾਰੇ ਤੋਲ ਹੀ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਤਿ ਸ੍ਰੀ ਅਕਾਲ।
ਆਓ ਜੀ ਮਹਾਰਾਜ ਜੀ।
ਪੱਪੂ ਸਿੰਘ, ਕੀ ਹਾਲ ਆ?
ਵਧੀਆ ਜੀ ਵਧੀਆ।
ਸੇਠ ਜੀ ਕੀ ਹਾਲ ਹੈ?
ਠੀਕ ਹੈ ਜੀ।
ਕਿਵੇਂ ਅੱਜ ਤੋਲਿਆ ਤੋਲਿਆ ਨਹੀਂ ਇਹਨਾਂ ਦਾ
ਕਾਹ ਨੂੰ ਤੋਲਦੇ ਆ ਭਰਾਵਾ, ਠੱਠ ਕਰਦੇ ਆ, ਲਹੂ ਪੀਂਦੇ ਆ।
ਹੈ? ਸੇਠ ਜੀ ਕਿਉਂ ਲਮਕਾਈ ਬੈਠੇ ਆ? ਸਾਰਾ ਲਗਭਗ ਝੋਨਾ ਤੁਲੀ ਜਾਂਦਾ ਇਹਨੂੰ।
ਮੈਂ ਤਾਂ ਮਹਾਰਾਜ ਉਹਨਾਂ ਨੂੰ ਕਹੀ ਜਾਂਦਾ ਵੀ ਜੋ ਕਾਰਡ 7 ਕਿਲੋ 8 ਕਿਲੋ ਹੁੰਦੀ ਸੀਗੀ, 2-4 ਕਿਲੋ ਦੇ ਕੇ ਕਾਰਡ ਤੇ ਆਪਦਾ ਜੱਬ ਨਵੇੜੋ ਤੇ ਕਦੇ ਘਰੇ ਜਾਓ।
ਨਹੀਂ ਨਹੀਂ, ਤੁਸੀਂ ਕਾਰਡ ਤੇ ਕਿਉਂ ਅੜੇ ਹੋ?
ਅਸੀਂ ਨਹੀਂ ਅੜੇ ਜੀ, ਅੜੇ ਵੇ ਤਾਂ ਸ਼ੈਲਰ ਵਾਲੇ ਆ।
ਹਾਂ, ਹੋਰ ਕੌਣ? ਅੱਛਾ,
ਸਾਡੇ ਤਾਂ ਸਾਰਾ ਬੋਲੀ ਜਾਂਦਾ ਕਮੇਟੀ ਤੇ ਸ਼ੈਲਰ ਕਹਿੰਦਾ ਸਾਡੀ ਮਤਲਬ ਮੋਚਰ ਇੰਨਾ ਆ ਰਿਹਾ।
ਨਹੀਂ ਸ਼ੈਲਰ ਦਾ ਮੈਨੂੰ ਐਂ ਦੱਸੋ ਪੱਪੂ ਬਾਈ, ਤੁਹਾਡਾ ਮਾਰਕੀਟ
ਮੈਂ ਤਾਂ ਉਹਨਾਂ ਨੂੰ ਇਹੀ ਗੱਲ ਕਰਨਾ ਵੀ ਅੱਧਾ ਕਿਲੋ ਪਾਈਆ ਹੋਰ ਮੈਂ ਕਹਿ ਕੇ ਕਟਵਾ ਦਿੰਦਾ।
ਨਹੀਂ, ਤੁਸੀਂ ਤਾਂ ਰਲੇ ਹੋਏ ਹੋ ਇਹਦਾ ਮਤਲਬ। ਸੇਠ ਜੀ, ਆ ਬਾਪੂ ਹੋਰੇ ਬੈਠੇ ਆ ਨਾ, ਜਿਹੜੇ ਤੁਹਾਡੇ ਪਿਓ ਦਾਦੇ ਸਾਡੇ ਪਿਓ ਦਾਦਿਆਂ ਦੇ ਆੜ੍ਹਤੀਏ ਹੁੰਦੇ ਸੀ ਨਾ, ਉਹ ਬਚਾਉਂਦੇ ਸੀ। 84 ਵਾਲਾ ਦੌਰ ਸਾਰਿਆਂ ਨੇ ਵੇਖਿਆ ਨਾ, ਜਦੋਂ ਹਰੇਕ ਨੂੰ ਗੋਲੀ ਦਾ ਡਰ ਹੁੰਦਾ, ਘਰੋਂ ਨਿਕਲੇ ਜਿਉਂਦੇ ਮੁੜਾਂਗੇ ਕਿ ਨਾ ਮੁੜਾਂਗੇ। ਉਦੋਂ ਆਹ ਜਿਹੜੇ ਬਾਪੂ ਆ ਨਾ, ਜਿਹੜੇ ਆਹ ਬਾਬੇ ਦਾਦੇ ਆ ਸਾਡੇ, ਇਹ ਨਹਿਰਾਂ ਕੱਸੀਆਂ ਸੂਏ ਪਰੜੀਆਂ ਪੈ ਕੇ, ਰੇਲ ਦੀਆਂ ਪਰੜੀਆਂ ਪੈ ਕੇ ਕੱਲਾ ਦੁੱਧ ਨਹੀਂ ਸੀ ਦੇ ਕੇ ਜਾਂਦੇ। ਤੁਹਾਡੇ ਘਰਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਆ ਕੇ ਸਰੋਂ ਦਾ ਸਾਗ, ਮੱਕੀ ਦੀ ਰੋਟੀ, ਮੱਖਣੀ, ਲੱਸੀ, ਸਾਰੀਆਂ ਚੀਜ਼ਾਂ ਨਾ ਆਪਦੀ ਜਾਨ ਜੋਖਮ 'ਚ ਪਾ ਕੇ ਦੇ ਕੇ ਜਾਂਦੇ ਸੀਗੇ। ਐਡੇ ਭੋਲੇ ਆ ਸਾਡੇ ਲੋਕ। ਤੇ ਤੁਸੀਂ ਜਿਹੜੀਆਂ ਪਿਛਲੀਆਂ ਪੀੜ੍ਹੀਆਂ ਨੇ ਇੰਨਾ ਬਚਾਅ ਕੀਤਾ ਨਾ ਜ਼ਿਮੀਂਦਾਰ ਦਾ, ਹਰੇਕ ਥਾਂ ਤੇ ਕਹਿੰਦੇ ਸੀ ਵੀ ਪੱਪੂ ਸਿਆਂ ਤੈਨੂੰ ਮਰਨ ਨਹੀਂ ਦੇਣਾ, ਦਿਆਲਾ ਸਿਆਂ ਤੈਨੂੰ ਮਰਨ ਨਹੀਂ ਦੇਣਾ। ਆੜ੍ਹਤੀਆ ਡਰਦਾ ਸੀਗਾ ਜ਼ਿਮੀਂਦਾਰ ਦੇ ਨਾਲ ਵੀ ਮੈਂ ਤੈਨੂੰ ਬਚਾਉਣਾ। ਯਾਰ ਤੁਸੀਂ ਸਾਰੇ ਰਲੇ ਫਿਰਦੇ ਹੋ, ਜਿੰਨੀ ਮੰਡੀ ਦੇ ਵਿੱਚ ਇਹੀ ਗੇੜਾ ਕੱਢ ਕੇ ਵੇਖਿਆ, ਸਾਰੀ ਮੰਡੀ 'ਚ ਇਹੀ ਗੱਲ ਆ, ਕਾਰਡ ਦੇ ਦੇ, ਕਾਰਡ ਦੇ ਦੇ, ਕਾਰਡ ਦੇ ਦੇ, ਕੋਈ ਇੰਸਪੈਕਟਰ ਨਹੀਂ। ਕਾਕੇ ਤੇਰਾ ਵੀ ਝੋਨਾ ਇੱਥੇ?
ਹਾਂਜੀ ਹਾਂਜੀ, ਮੇਰਾ ਜੀ।
ਇੱਧਰਲੇ ਪਾਸੇ ਆਇਓ ਤੁਸੀਂ, ਆਹ ਕੁਰਸੀ ਮੇਰੇ ਵਾਲੀ ਲੈ ਲਓ ਬੇਸ਼ੱਕ, ਆਹ ਲਓ ਤੁਸੀਂ। ਹਾਂ ਮੈਨੂੰ ਦੇ ਦਿਓ ਜੀ, ਇੱਥੇ ਆ ਜਾ ਤੂੰ ਨੇੜੇ। ਪੈਰ ਤੇ ਕੀ ਮਰਾਈ ਫਿਰਦਾ?
ਇਹ ਤਾਂ ਜੀ ਜਾਨਵਰ ਸ਼ੋਅ ਹੋਇਆ ਸੀਗਾ।
ਓਹੋ,
ਕਿਸਾਨ ਬੰਦੇ ਆ, ਹੁਣ ਤੁਹਾਨੂੰ ਪਤਾ ਹੀ ਆ, ਕਰਨਾ ਹੀ ਪੈਂਦਾ ਜੀ ਇੰਨਾ ਕੁ ਤਾਂ ਫਿਰ ਹੋ ਜਾਂਦਾ।
ਤੁਸੀਂ ਕਿੰਨੇ ਕੁ ਦਿਨਾਂ ਦੇ ਆਏ ਝੋਨਾ ਲੈ ਕੇ?
ਮੈਨੂੰ ਹੋ ਗਏ ਜੀ 5-6 ਦਿਨ ਜੀ।
5-6 ਦਿਨ ਹੋ ਗਏ।
ਹਾਂਜੀ।
ਕਿਹੜਾ ਝੋਨਾ ਤੁਹਾਡਾ?
ਮੇਰਾ ਆਹੀ ਹੈ ਢੇਰੀ।
ਆਹ ਤੁਹਾਡਾ?
ਹਾਂਜੀ।
ਆਹ ਤਾਂ ਸੁੱਕਾ ਯਾਰ, ਮਾਸਟਰ ਕਢਾਇਆ?
ਮੋਚਰ ਕਢਾਇਆ ਸੀਗਾ ਜੀ, ਕਮੇਟੀ ਵਾਲੇ ਕੱਢ ਕੇ ਗਏ ਆ।
ਹਾਂ,
17 18 ਮੋਚਰ ਆ, ਪਰ ਹੈ ਤੁਲਿਆ ਨਹੀਂ।
ਮਾਰਕੀਟ ਕਮੇਟੀ ਵਾਲਾ 17-18 ਕੱਢਦਾ, ਤੇ ਫਿਰ ਇੰਸਪੈਕਟਰ ਨੂੰ ਕਹਿਣਾ ਸੀਗਾ ਭਰਾਵੇ।
ਹਾਂਜੀ ਹਾਂਜੀ। ਇੰਸਪੈਕਟਰ ਆਇਆ ਹੀ ਨਹੀਂ ਗਈ।
ਆਉਂਦਾ ਨਹੀਂ
ਨਾ ਆਇਆ ਹੀ ਨਹੀਂ ਗਈ, ਮੇਰੇ ਕੋਲ ਤਾਂ ਨਹੀਂ ਆਇਆ।
ਤੇ ਚੇਅਰਮੈਨ ਨੂੰ ਮਿਲਦੇ ਮਾਰਕੀਟ ਕਮੇਟੀ ਨੂੰ।
ਉਧਰ ਅਸੀਂ ਗਏ ਨਹੀਂ ਸੀਗੇ। ਇੰਸਪੈਕਟਰ ਤਾਂ ਆਪ ਹੀ ਆਉਂਦਾ ਜੀ ਇੱਥੇ, ਉਹਦਾ ਫਰਜ਼ ਬਣਦਾ ਜੀ ਆਉਣ ਦਾ।
ਹਾਂ, ਨਹੀਂ ਜਿੱਦਾਂ ਦਾ ਤੁਸੀਂ ਲੈ ਕੇ ਆਏ ਹੋ, ਜਦੋਂ ਝਾਰ ਝੋਰ ਲੱਗ ਗਿਆ, ਉਦੋਂ ਦੇ 17-18 ਮਾਸਟਰ ਆਈ ਜਾਂਦਾ।
ਹਾਂ, 17 18 ਅਸੀਂ ਵੱਢੇ ਹੀ ਸੁੱਕਾ ਹੀ ਜਮਾਂ।
ਅੱਛਾ,
ਹਾਂ, ਅਸੀਂ ਵੈਸੇ ਹੀ ਹਫ਼ਤਾ ਲੇਟ ਵੱਢਿਆ ਵੀ ਉੱਥੇ ਬੈਠਣਾ ਪਊਗਾ, ਪਰ ਬੈਠਣਾ ਫਿਰ ਵੀ ਪੈ ਗਿਆ।
ਨਹੀਂ ਭਰਨ ਨਾ ਭਰਨ ਦਾ ਕੀ ਕਰਨਾ ਫਿਰ, ਕੀ ਕਹਿੰਦੇ?
ਕੋਈ ਆਇਆ ਹੀ ਨਹੀਂ ਗਾ ਜੀ ਇੱਥੇ, ਜੇ ਕੋਈ ਆਊਗਾ ਤਾਂ ਫੇਰ ਹੀ ਭਰੂਗਾ।
ਕੋਈ ਸ਼ੈਲਰ ਸ਼ੂਲਰ ਵਾਲਾ ਆਉਂਦਾ ਕਿ ਉਹ ਨਹੀਂ ਆਉਂਦਾਗਾ?
ਸ਼ੈਲਰ ਵਾਲਾ ਆਇਆ ਸੀਗਾ ਜੀ ਇੱਕ, ਉਹ ਲੈ ਕੇ ਗਿਆ ਸੀ ਮੌਚਰ, ਕਹਿੰਦਾ ਮੈਂ ਕਢਾਉਣਾ ਗਾ, ਉਹ ਬਾਈ ਦੱਸੀ ਜਾਂਦਾ ਜੀ।
ਅੱਛਾ, ਸ਼ੈਲਰ ਮਾਲਕ ਆਪ ਲੈ ਕੇ ਗਿਆ ਸੀ?
ਨਹੀਂ ਨਹੀਂ, ਉਹ ਵੀ ਮਨੀਮ ਹੀ ਆਇਆ ਸੀ ਉਹਦਾ।
ਮਨੀਮ ਆਇਆ ਸ਼ੈਲਰ ਮਾਲਕ ਦਾ।
ਹਾਂ, ਉਹ ਬਾਈ ਮੌਚਰ ਦੱਸੀ ਜਾਂਦਾ ਜੀ ਕਮੇਟੀ ਵਾਲਾ।
ਅੱਛਾ, ਮਾਰਕੀਟ ਕਮੇਟੀ ਦਾ ਮੀਟਰ 17 ਦੱਸੀ ਜਾਂਦਾ ਤੇ ਸ਼ੈਲਰ ਵਾਲਾ ਦੱਸਦਾ ਬਾਈ।
17 ਤੇ 18 ਜੀ। ਬਾਈ।
ਪੱਪੂ ਤੇਰਾ ਕਿੰਨਾ ਆਈ ਜਾਂਦਾ ਬਾਈ?
ਉਸ ਇਹੋ ਜਿਹਾ ਕੁਛ ਹੀ ਦੱਸਦੇ ਆ, ਕੋਈ ਚੀਜ਼ ਆਈ ਇਹਨਾਂ ਨੂੰ ਸਭ ਚੋਰਾਂ ਨਾਲ ਕੁੱਤੀਆਂ ਰਲੀਆਂ।
ਸੇਠ ਜੀ ਕੋਈ ਮਾੜੀ ਮੋਟੀ ਗੁੱਸਾ ਨਾ ਕਰੋ, ਮਾੜੀ ਮੋਟੀ ਸ਼ਰਮ ਮੰਨ ਲਓ ਤੁਸੀਂ ਵੀ ਤੁਸੀਂ ਬਚਾਉਣ ਵਾਲੇ ਆ ਜ਼ਿਮੀਂਦਾਰ ਨੂੰ ਕਿ ਮਾਰਨ ਵਾਲੇ ਹੋ? ਮੁੰਡੇ ਦੀ ਗੱਲ ਸੁਣ ਲਈ, ਉਹ ਕਹਿੰਦਾ 6 ਦਿਨ ਹੋ ਗਏ ਬੈਠੇ ਨੂੰ ਮੈਨੂੰ।
ਸੁਣ ਲਈ ਜੀ, ਸੁਣ ਲਈ। ਠੀਕ ਹੈ ਜੀ।
ਤੁਹਾਨੂੰ ਬਾਪੂ ਕਿੰਨੇ ਦਿਨ ਹੋ ਗਏ?
ਸਾਡੇ ਤੇ ਆਈ ਜਾਂਦਾ ਮਾਲ ਜੀ।
ਆਈ ਜਾਂਦਾ ਹਲੇ? ਅੱਛਾ, ਹਲੇ ਤੁਹਾਡਾ ਤਾਂ ਮੋਇਸਚਰ ਵਗੈਰਾ ਚੈੱਕ ਹੋਣਾ ਹੈ?
ਨਹੀਂ ਜੀ, ਹਾਂ।
ਅਜੇ ਹੋਣਾ ਤੁਹਾਡਾ। ਇਹਨਾਂ ਦਾ ਆਈ ਜਾਂਦਾ, ਉਹਨੂੰ 6 ਦਿਨ ਹੋ ਗਏ ਜੀ ਬੈਠੇ ਨੂੰ। ਠੀਕ ਹੈ। ਇਹਨਾਂ ਦੀ ਆੜਤ ਤੋਂ ਤੁਸੀਂ?
ਨਹੀਂ, ਇਹ ਹੋਰ ਬਣਿਆ।
ਤੁਹਾਡਾ ਹੋਰ ਆੜਤ, ਤੁਹਾਡਾ ਹੋਰ ਹੈ। ਇਹ ਕਿੰਨੇ ਪੁਰਾਣੇ ਤੁਹਾਡੇ ਕੋਲ ਲੱਗੇ ਪਏ ਆ ਪੱਪੂ ਹੋਰੇ?
ਬਿਲਕੁਲ ਜੀ।
ਠੀਕ ਹੈ। ਮੈਂ ਇਹਨਾਂ ਦੀ ਪਹਿਲਾਂ ਘਰੋਂ ਗੱਲਬਾਤ ਸੁਣੀ, ਮੈਂ ਤਾਂ ਅੱਜ ਇੱਥੇ ਮੰਡੀ 'ਚ ਆਇਆ। ਇਹਦੇ ਘਰ ਦੇ ਕਹਿੰਦੇ ਵੀ ਦੀਵਾਲੀ ਸਾਰੀ ਉੱਥੇ ਟੱਪ ਗਈ ਬੈਠੇ ਦੀ, ਤਿੰਨੇ ਤੀਜੇ ਚੌਥੇ ਦਿਨ ਨਹਾਉਣ ਧੋਣ ਜਾਂਦਾ ਇਹ ਘਰੇ।
ਇਹ ਜੀ ਹੁਣ ਮੈਂ ਕੀ ਕਰ ਸਕਦਾ ਜੀ, ਜਦੋਂ ਕਮੇਟੀ ਦਾ ਕੱਢੀ ਬੈਠਾ ਗਿਆ 17 ਜੀ।
ਅੱਛਾ।
ਤੇ ਹੁਣ ਉਹ ਸ਼ੈਲਰ ਮਾਲਕ ਕਹੀ ਜਾਂਦੇ ਵੀ ਇਹ ਬਾਈ ਹੈ, ਤੇ ਮੈਂ ਕਿਵੇਂ ਚੱਕ?
ਸ਼ੈਲਰ ਮਾਲਕ ਦਾ ਮੈਨੂੰ ਇੱਕ ਗੱਲ ਦੱਸ ਦਿਓ, ਸ਼ੈਲਰ ਸੇਠ ਜੀ, ਇੰਸਪੈਕਟਰ ਕੌਣ ਉਹਦਾ ਨਾਂ ਚੱਕਣ ਵਾਲਾ?
ਇੰਸਪੈਕਟਰ ਨਹੀਂ ਚੱਕਦਾ ਜੀ ਉੱਥੋਂ, ਕੀ ਕਰੀਏ?
ਮੈਨੂੰ ਐਂ ਦੱਸੋ ਤੁਸੀਂ, ਸ਼ੈਲਰ ਮਾਲਕ ਦਾ ਰੋਲ ਕੀ ਹੈ? ਤੁਸੀਂ ਬੇਵਕੂਫ ਬਣਾਈ ਜਾਂਦੇ ਹੋ ਜ਼ਿਮੀਂਦਾਰਾਂ ਨੂੰ।
ਅਸੀਂ ਤਾਂ ਕਹੀ ਜਾਂਦੇ, ਅਸੀਂ ਤਾਂ ਚੁਕਵਾ ਦਿੰਨੇ ਆ, ਚੱਕ ਲਵੇ।
ਨਹੀਂ, ਤੂੰ ਚੁਕਵਾਓ ਫਿਰ।
ਉਹ ਕਹਿੰਦਾ ਵੀ ਸਲਾਹ ਹੈ, ਅਸੀਂ ਨਹੀਂ ਚੱਕ ਦਿੰਦੇ, ਅਸੀਂ ਨਹੀਂ ਚੱਕਦੇ ਜੀ।
ਜਦੋਂ ਸਲਾਬ ਜਦੋਂ ਮਾਰਕੀਟ ਕਮੇਟੀ ਦੇ ਮੀਟਰ ਨੇ 17 ਮੋਇਸਚਰ ਦਿੱਤਾ, ਜਦੋਂ ਦੇਤਾ, ਤੁਸੀਂ ਆੜ੍ਹਤੀ ਹੋ, ਤੁਹਾਡਾ ਫਰਜ਼ ਨਹੀਂ ਬਣਦਾ ਉਹਦਾ ਮਾਲ ਭਰਾਓ ਤੁਸੀਂ ਕਹਿ ਕੇ?
ਦੇਤਾ ਜੀ, ਤੇ ਇੰਸਪੈਕਟਰ ਨਹੀਂ ਭਰਾਉਂਦਾ ਜੀ, ਕਹਿੰਦਾ ਤਾਂ ਮੋਚਰ ਜ਼ਿਆਦਾ ਬੋਲਦਾ ਇਹਦਾ, ਉਹ ਨਹੀਂ ਚੱਕਣ ਨੂੰ ਤਿਆਰ ਹੁੰਦੀ।
ਕਿਉਂ ਨਹੀਂ ਭਰਾਉਂਦਾ ਇੰਸਪੈਕਟਰ? ਸ਼ੈਲਰ ਮਾਲਕ ਕਿਉਂ ਨਹੀਂ ਚੱਕਣ ਨੂੰ ਤਿਆਰ ਜੀ?
ਨਹੀਂ ਚੱਕਣ ਨੂੰ ਤਿਆਰ ਉਹ।
ਜਦੋਂ ਮਾਰਕੀਟ ਕਮੇਟੀ ਦਾ ਮੋਇਸਚਰ ਮੀਟਰ ਜਿਹੜਾ ਉਹ 17 ਦੇ ਹੀ ਜਾਂਦਾ ਹੈ, ਤੁਹਾਡਾ ਜਿਹੜਾ ਇੰਸਪੈਕਟਰ ਹੈ, ਮੰਡੀ ਇੰਸਪੈਕਟਰ, ਠੀਕ ਹੈ, ਕਿਸੇ ਮਰਜ਼ੀ ਸਰਕਾਰੀ ਏਜੰਸੀ ਦਾ ਹੋਗਾ ਚਾਰਾਂ ਦੇ ਵਿੱਚੋਂ, ਇਹ ਦੱਸੋ ਇੰਸਪੈਕਟਰ ਮਾਰਕੀਟ ਕਮੇਟੀ ਦੇ ਮੋਇਸਚਰ ਮੀਟਰ ਨੂੰ ਮੰਨਦਾ ਕਿ ਸ਼ੈਲਰ ਵਾਲੇ?
ਬਿਲਕੁਲ, ਹਾਂਜੀ, ਠੀਕ ਹੈ ਜੀ। ਨਹੀਂ, ਮਾਰਕੀਟ ਕਮੇਟੀ ਦੇ ਮੋਚਰ ਨੂੰ ਮੰਨੂਗਾ ਜੀ ਇੰਸਪੈਕਟਰ ਦਾ।
ਤੇ ਫਿਰ ਤੁਸੀਂ ਇਹ ਗੱਲ ਕਿਵੇਂ ਕਹਿੰਦੇ ਹੋ ਵੀ ਸ਼ੈਲਰ ਵਾਲਾ?
ਪਰ ਤੁਸੀਂ ਮੈਨੂੰ ਕਹਿੰਦੇ ਵੀ ਰਲਿਆ ਵਾ, ਲੇਕਿਨ ਹੋ ਸਕਦਾ ਵੀ ਇੰਸਪੈਕਟਰ ਹੀ ਰਲਿਆ ਹੋਵੇ,
ਮੈਂ ਰਲਿਆ ਤਾਂ ਕਹਿੰਦਾ ਨਹੀਂ, ਜੇ
ਜਦੋਂ ਰਹੇ ਹੈਗੇ ਜੀ, ਦਿਸੀ ਜਾਂਦਾ ਜੀ।
ਉਹ ਸਾਰੇ ਹੀ ਰਲੇ ਆ।
ਹੋ ਸਕਦਾ ਉਹ ਰਲਿਆ ਹੋਵੇ,
ਇੰਸਪੈਕਟਰ ਦਾ ਮੁੰਡੇ ਨੇ ਦੱਸਤਾ ਵੀ ਇੰਸਪੈਕਟਰ ਤਾਂ ਇੱਥੇ ਆਉਂਦਾ ਨਹੀਂਗਾ, ਇਹਦਾ ਮਤਲਬ ਇੰਸਪੈਕਟਰ ਰਲਿਆ ਪਿਆ।
ਆਉਂਦਾ ਨਹੀਂ ਤੇ ਬਿਲਕੁਲ ਜੀ, ਬਿਲਕੁਲ ਜੀ,
ਠੀਕ ਹੈ, ਇੰਸਪੈਕਟਰ ਰਲ ਗਿਆ। ਮੰਨ ਲਓ ਕਿ ਸਾਰਾ ਮਹਿਕਮਾ ਸਰਕਾਰੀ ਰਲ ਗਿਆ, ਜਿੰਨੀਆਂ ਸਰਕਾਰੀ ਏਜੰਸੀਆਂ ਉਹ ਸਾਰੀਆਂ ਰਲ ਗਈਆਂ, ਸ਼ੈਲਰ ਮਾਲਕ ਨਾਲ, ਵਪਾਰੀ ਨਾਲ ਰਲ ਗਈਆਂ ਉਹ।
ਰਲ ਗਿਆ ਜੀ, ਬਿਲਕੁਲ ਜੀ। ਮੈਂ ਇਹਦੇ ਨਾਲ ਸਹਿਮਤ ਹਾਂ, ਮੈਨੂੰ ਤਾਂ ਜਿਵੇਂ ਕਹੂਗਾ ਮੈਂ ਤਾਂ ਉਵੇਂ ਕਰਨ ਨੂੰ ਵੀ ਤਿਆਰ ਹਾਂ।
ਤੁਸੀਂ ਸਹਿਮਤ ਹੋ ਤਾਂ ਤੁਸੀਂ ਇਹਨੂੰ 10 ਦਿਨ ਹੋ ਗਏ ਦੀਵਾਲੀ ਇੱਥੇ ਬੈਠੇ ਦੀ ਟਪਾਤੀ, ਤੁਸੀਂ ਭਰਾਇਆ ਕਿਉਂ ਨਹੀਂ?
ਪਰ ਮੈਂ ਕਿਵੇਂ ਭਰਾਵਾਂ ਜੀ, ਉਹ ਹੀ ਨਹੀਂ ਭਰਦਾ ਪਿਆ, ਇੰਸਪੈਕਟਰ ਹੀ ਨਹੀਂ ਭਰਦਾ ਪਿਆ, ਨਾ ਉਹ ਇੱਥੇ ਆ ਕੇ ਪਤਾ ਹੀ ਨਹੀਂ ਲੈਂਦਾ ਪਿਆ।
ਤੁਸੀਂ ਮੇਰੇ ਸਾਹਮਣੇ ਇਹ ਗੱਲ ਨੂੰ ਕਹਿ ਰਹੇ ਹੋ, ਮੈਂ ਆਉਂਦਿਆਂ ਸਾਰ ਪੁੱਛਿਆ ਜਦੋਂ ਵੀ ਪਹਿਲੇ ਦਿਨ ਜਿਹੜਾ ਉਹ ਸ਼ੈਲਰ ਮਾਲਕ ਕਹਿੰਦਾ ਸੀ ਵੀ 8 ਕਿਲੋ ਕਾਟ ਦੇ ਦੇ, ਹੁਣ ਸ਼ੈਲਰ ਮਾਲਕ ਕਹਿੰਦਾ 10 ਦਿਨਾਂ ਬਾਅਦ ਕਹਿੰਦਾ ਵੀ 5 ਕਿਲੋ ਕਾਟ ਦੇ ਦੇ।
ਹਾਂ, ਦੇ ਦੇ, 5 ਕਿਲੋ ਦੇ ਦੇ।
ਅੱਛਾ, 10 ਦਿਨਾਂ ਵਿੱਚ ਦੀ ਇਹਦਾ ਮੋਇਸਚਰ ਜੇ ਮੰਨ ਲਈਏ ਸ਼ੈਲਰ ਮਾਲਕ ਦੀ ਮਸ਼ੀਨ, ਪਹਿਲੀ ਗੱਲ ਤਾਂ ਇੱਥੇ ਅਲਾਊਡ ਹੀ ਨਹੀਂ ਮੰਡੀ ਦੇ ਵਿੱਚ, ਬਿਨਾਂ ਮਾਰਕੀਟ ਕਮੇਟੀ ਤੋਂ ਹੋਰ ਮੋਇਸਚਰ ਮਸ਼ੀਨ ਮੰਡੀ 'ਚ ਆ ਨਹੀਂ ਸਕਦੀ।
ਹਾਂਜੀ, ਨਹੀਂ ਆ ਸਕਦੀ,
ਜੇ ਉਹ ਆ ਕੇ ਚੋਰੀ ਛਪੋਰੀ, ਮੈਂ ਦੇਖਿਆ, ਮੈਂ ਦੇਵਾਂਗਾ ਸਬੂਤ ਤੁਹਾਨੂੰ। ਪਹਿਲੀ ਗੱਲ ਤਾਂ ਸ਼ੈਲਰ ਮਾਲਕ ਜਿਹੜਾ ਹੈਗਾ ਉਹ ਮੰਡੀ ਦੇ ਵਿੱਚ ਆ ਕੇ ਆਪਦੀ ਮਸ਼ੀਨ ਲੈ ਕੇ ਜਾਂ ਉਹਦਾ ਕੋਈ ਕਰਿੰਦਾ ਮੋਇਸਚਰ ਮਸ਼ੀਨ ਲੈ ਕੇ ਮੰਡੀ 'ਚ ਵੜ ਹੀ ਨਹੀਂ ਸਕਦਾ ਗਾ।
ਮਤਲਬ ਹੀ ਨਹੀਂ ਜੀ, ਹੋ ਹੀ ਨਹੀਂ ਸਕਦਾ, ਹੋ ਹੀ ਨਹੀਂ ਸਕਦਾ ਜੀ, ਮਤਲਬ ਨਹੀਂ ਆਉਂਦਾ ਜੀ, ਨਾ ਉਹਨਾਂ ਦਾ ਕੋਈ ਮੁਨੀਮ
ਮਤਲਬ ਕਿਉਂ ਨਹੀਂ ਆਉਂਦੇ ਆ? ਆਉਂਦੇ ਆ ਮੰਡੀ ਦੇ ਵਿੱਚ, ਜੇ ਮੈਂ ਸਬੂਤ ਦੇ ਦਿਆਂ ਇਸ ਗੱਲ ਦਾ,
ਆਉਂਦੇ ਆ ਜੀ, ਇਹ ਕਿਹੜੀ ਗੱਲ, ਆਉਂਦੇ ਆ ਜੋ
ਆਵੇ, ਨਾ ਕੋਈ ਮਾਲਕ ਆਵੇ।
ਆਉਂਦੇ ਆ ਨਾ ਜੀ,
ਆਉਂਦੇ ਆ।
ਨਾ ਜੀ ਨਾ,
ਸ਼ੈਲਰ
ਆਉਂਦੇ ਆ ਜੀ, ਆਉਂਦੇ ਆ।
ਨਾ ਨਾ, ਨਹੀਂ
ਮਾਲਕਾਂ ਦੇ ਬੰਦੇ ਆਉਂਦੇ ਆ ਨਾ,
ਬੰਦੇ ਆਉਂਦੇ ਆ ਤਾਂ
ਆ ਤੈਨੂੰ
ਆਉਂਦੇ, ਨਹੀਂ ਆਉਂਦੇ,
ਆੜ੍ਹਤੀ ਆਉਂਦੇ।
ਹੁਣ ਵਿਖਾ ਦਿੰਦੇ ਆ।
ਨਹੀਂ ਨਹੀਂ
ਇੱਥੋਂ ਲਿਫਾਫੇ ਵੀ ਭਰ ਕੇ ਜਾਂਦੇ ਆ ਨਾ।
ਬਾਬੇ ਪੰਚਰ ਦੀ ਗਏ ਪਹਿਲਾਂ ਡਿੰਗ ਕੁੜੀ।
ਪਹਿਲਾਂ ਅਸੀਂ ਸਾਰੀਆਂ ਚੀਜ਼ਾਂ ਵੇਖੀਆਂ, ਜਦੋਂ ਮੀਡੀਆ 'ਚ ਇਹ ਗੱਲ ਚੱਲ ਗਈ ਨਾ, ਪਤਾ ਲੱਗ ਗਿਆ ਵੀ ਸ਼ੈਲਰ ਮਾਲਕ ਜਿਹੜਾ ਉਹ ਮੰਡੀ ਦੇ ਵਿੱਚ ਨਹੀਂ ਆਪਦਾ ਮੀਟਰ ਲੈ ਕੇ ਵੜ ਸਕਦਾ, ਮੋਇਸਚਰ ਮੀਟਰ ਨਹੀਂ ਵੜ ਸਕਦਾ ਨਾ।
ਨਹੀਂ ਵੜ ਸਕਦਾ ਜੀ, ਨਾ ਨਾ, ਅਸੀਂ ਆਪ ਹੀ ਦੇਖਦੇ, ਆਉਂਦੇ ਹੀ ਨਹੀਂ।
ਹੁਣ ਤੁਸੀਂ ਕਹਿੰਦੇ ਵੀ ਨਹੀਂ ਵੜਦਾ, ਪਰ ਜਦੋਂ ਸੇਠ ਜੀ ਜਦੋਂ ਮੀਡੀਆ ਦੇ ਵਿੱਚ ਇਹ ਗੱਲਾਂ ਚੱਲ ਗਈਆਂ ਨਾ, ਪਤਾ ਲੱਗ ਗਿਆ ਵੀ ਲੋਕ ਜਾਗਰੂਕ ਹੋ ਗਏ ਵੀ ਨਹੀਂ ਸ਼ੈਲਰ ਮਾਲਕ ਉੱਥੇ ਜਾ ਕੇ, ਕਿਉਂਕਿ ਸ਼ੈਲਰ ਮਾਲਕ ਨੇ ਸਰਕਾਰ ਤੋਂ ਲੈਣਾ ਜੀ, ਸਰਕਾਰ ਨੂੰ ਚੌਲ ਕੱਢ ਕੇ ਦੇਣਾ ਹੈ।
ਬਿਲਕੁਲ
ਜ਼ਿਮੀਂਦਾਰ ਨਾਲ ਕੋਈ ਵਾਸਤਾ ਨਹੀਂ ਨਾ।
ਬਸ ਤਾਂ ਨਹੀਂ।
ਜਦੋਂ MSP ਤੇ ਫਸਲ ਵਿਕੀ ਜਾਂਦੀ ਹੈ, ਜਦੋਂ ਉਹਦਾ 17 ਮੋਇਸਚਰ ਆ ਗਿਆ, 17 ਆ ਗਿਆ, 17.25 ਆ ਗਿਆ, 17.5 ਆ ਗਿਆ, ਮਾੜਾ ਮੋਟਾ ਤਾਂ ਚੱਕਦਿਆਂ ਭਰਦਿਆਂ ਵੀ ਸੁੱਕੂਗਾ ਨਾ ਉਹ।
ਹਾਂਜੀ, ਸੁੱਕੂਗਾ ਜੀ, ਸੁੱਕੂਗਾ।
ਫਿਰ ਸ਼ੈਲਰ ਮਾਲਕ ਕੌਣ ਹੁੰਦਾ ਜਵਾਬ ਦੇਣ ਵਾਲਾ? ਜਾਂ ਫਿਰ ਕਹੋ ਵੀ ਜਦੋਂ ਕਾਰਡ ਦਾ ਤੁਸੀਂ ਇਹਨੂੰ ਪਿਛਲੇ 10 ਦਿਨਾਂ ਤੋਂ ਜ਼ੋਰ ਪਾਈ ਜਾਂਦੇ ਹੋ ਵੀ 8 ਕਿਲੋ ਦੇ ਦੇ, 7 ਕਿਲੋ ਦੇ ਦੇ, ਹੁਣ 5 ਕਿਲੋ ਤੇ ਆ ਗਏ ਤੁਸੀਂ।
ਨਹੀਂ ਨਹੀਂ, ਮੈਂ ਤਾਂ 5 ਕਿਲੋ ਕਹੀ ਨਾ ਜੀ, 4 ਕਿਲੋ, 5 ਕਿਲੋ, 4.5 ਕਿਲੋ ਦੇ ਕੇ, ਹਾਂ, ਭਰਾ ਕੇ ਤਾਂ ਆਪਦੇ ਘਰੇ ਜਾ, ਲੋਕ ਵੀ ਭਰਾਈ ਜਾਂਦੇ ਆ।
ਅੱਛਾ, ਕਾਟ ਤੁਹਾਡਾ ਨਹੀਂ, ਤੁਹਾਡਾ ਕਿੰਨਾ ਹਿੱਸਾ ਉਹਦੇ ਚ?
ਮੇਰਾ ਕੋਈ ਹਿੱਸਾ ਨਹੀਂ, ਆਪਾਂ ਤਾਂ ਇਹਨੂੰ ਕਹਿੰਦੇ ਵੀ ਆਪਦਾ ਘਰੇ ਜਾਊਗਾ ਟਾਈਮ ਨਾਲ।
ਸੇਠ ਜੀ, ਮੇਰੀ ਗੱਲ ਇੱਕ ਮੇਰੀ ਇੱਕ ਬੇਨਤੀ ਧਿਆਨ ਨਾਲ।
ਟਾਈਮ ਤਾਂ ਟੱਪ ਗਿਆ ਸਾਡਾ।
ਉਹਦੇ ਵਿੱਚ ਮੈਂ ਆਪਾਂ ਤਾਂ ਜ਼ਿਮੀਂਦਾਰ ਦਾ ਹੀ ਭਾਲਦੇ ਵੀ ਇਹ ਭਲਾ ਇਹਦਾ ਵੀ ਹੁਣ ਬੈਠਾ ਰਹੂਗਾ, ਸੁਕਾਈ ਜਾਊਗਾ।
ਨਹੀਂ, ਜ਼ਿਮੀਂਦਾਰ ਦਾ ਕੀ, ਮੇਰੀ ਇੱਕ ਬੇਨਤੀ ਧਿਆਨ, ਮੇਰੀ ਇੱਕ ਬੇਨਤੀ ਧਿਆਨ ਨਾਲ ਸੁਣ ਲਓ ਸੇਠ ਜੀ।
ਹਾਂਜੀ,
ਇਹ ਜਿਹੜੇ ਲੋਕ ਆ ਨਾ, ਜਿਹੜਾ ਜ਼ਿਮੀਂਦਾਰ ਕੈਟਾਗਰੀ ਹੈ, ਇਹ ਸਾਧ ਲੋਕ ਹੁੰਦੇ ਆ, ਸੱਪਾਂ ਦੀਆਂ ਸਿਰੀਆਂ ਮਿੱਧ ਕੇ, ਨਾ ਮੀਂਹ ਵੇਖਣ, ਨਾ ਹਨੇਰੀ, ਨਾ ਗਰਮੀ, ਨਾ ਸਰਦੀ, ਨਾ ਧੁੱਪ, ਨਾ ਛਾਂ, ਇਹ ਫਸਲਾਂ ਨਾ ਸਾਰੀਆਂ ਪੁੱਤਾਂ ਵਾਂਗੂ ਪਾਲ ਕੇ ਤੁਹਾਡੇ ਮੂਹਰੇ ਢੇਰੀ ਕਰ ਦਿੰਦੇ ਲਿਆ ਕੇ ਇੱਥੇ।
ਬਿਲਕੁਲ ਜੀ, ਬਿਲਕੁਲ ਜੀ, ਠੀਕ ਹੈ ਜੀ,
ਇੱਥੇ ਮੁੜ ਕੇ ਤੁਸੀਂ ਪਹਿਲਾਂ ਜੋੜ ਤੋੜ ਲਾਉਣੇ ਤੁਸੀਂ ਇਹਨਾਂ ਦੇ ਮੋਇਸਚਰ ਮੀਟਰਾਂ ਰਾਹੀਂ ਵੀ ਤੇਰਾ ਮੋਇਸਚਰ ਵੱਧ ਆ ਗਿਆ, ਤੇਰਾ ਗਿੱਲਾ ਵੱਧ ਹੈ, ਤੇਰਾ ਕਾਟ ਦੇ ਕੇ ਚੱਕਿਆ ਜਾਊਗਾ।
ਠੀਕ ਹੈ ਜੀ, ਠੀਕ ਹੈ।
ਜਿਹੜੀਆਂ ਕਾਟਾਂ ਕੂਟਾਂ ਨਾ, ਇਹ ਮੁੜ ਕੇ ਤੁਹਾਡੇ ਸਰੀਰ ਵਿੱਚ ਦੀ ਨਿਕਲ, ਤੁਹਾਡੇ ਸਰੀਰ ਵਿੱਚ ਦੀ ਸੇਠ ਜੀ, ਮੈਂ ਕਹਿੰਦਾ ਵੀ ਇਹ ਜਿਹੜੀਆਂ ਕਾਟਾਂ ਹੈ ਨਾ, ਇਹ ਮੁੜ ਕੇ ਤੁਹਾਡੇ ਬਿਮਾਰੀਆਂ ਦੇ ਰੂਪ ਦੇ ਵਿੱਚ ਤੁਹਾਡੇ ਸਰੀਰਾਂ ਵਿੱਚ ਦੀ ਨਿਕਲਦੀਆਂ।
ਦੇਖੋ ਜੀ, ਸਾਡੇ ਕੋਲ ਤਾਂ ਕੋਈ ਨਾ ਮਸ਼ੀਨ ਹੈ, ਨਾ ਸਾਡਾ ਕਿਸੇ ਨਾਲ ਲੈਣ ਦੇਣਾ ਹੈ।
ਕਦੇ ਤੁਹਾਨੂੰ ਹਾਰਟ ਅਟੈਕ ਹੁੰਦੇ ਆ, ਕਦੇ ਤੁਹਾਡੇ ਗੁਰਦੇ ਖਰਾਬ ਹੁੰਦੇ ਆ, ਕਦੇ ਤੁਹਾਨੂੰ ਸ਼ੂਗਰ ਹੁੰਦੀ ਹੈ।
ਬਿਲਕੁਲ
ਇਹ ਚੀਜ਼ਾਂ ਜਿਹੜਾ ਇਹਨਾਂ ਦਾ ਖੂਨ ਚੂਸਦੇ ਹੋ ਨਾ ਤੁਸੀਂ, ਕਹਿੰਦੇ ਹੋ ਨਾ ਵੀ ਸ਼ੈਲਰ ਮਾਲਕ ਵੜਦਾ ਹੀ ਨਹੀਂ ਇੱਥੇ, ਕਹਿੰਦੇ ਹੋ ਨਾ?
ਨਹੀਂ, ਨਹੀਂ ਆਉਂਦਾ ਜੀ, ਨਹੀਂ ਆਉਂਦਾ।
ਜਮਾ ਦੀ ਕਹਿੰਦੇ ਜਮਾ ਆਉਂਦੇ ਆ।
ਆਉਂਦੇ ਆ ਜੀ।
ਹਾਂ, ਆਉਂਦੇ ਆ।
ਤੁਸੀਂ ਕਿਵੇਂ ਕਹਿੰਦੇ ਵੀ ਸ਼ੈਲਰ ਮਾਲਕ ਨਹੀਂ ਆਉਂਦੇ? ਕਹਿੰਦੇ ਮੁੰਡਾ ਵੀ ਕਹਿੰਦਾ ਵੀ ਸ਼ੈਲਰ ਮਾਲਕ ਦਾ ਕਰਿੰਦਾ ਲਿਫਾਫਾ ਭਰ ਕੇ ਲਿਆ ਤੇ ਬਾਈ ਮੋਇਸਚਰ ਕੱਢ ਕੇ ਦਿੱਤਾ ਉਹਨੇ।
ਨਹੀਂ ਨਹੀਂ, ਮੈਂ ਤਾਂ ਨਹੀਂ ਮੰਨ ਸਕਦਾ ਜੀ ਵੀ ਨਾ ਨਾ ਜੀ, ਦੇ ਦਿਓ, ਦਿਖਾ ਦਿਓ ਮੈਨੂੰ।
ਸਬੂਤ ਦੇਵਾਂ? ਸਬੂਤ ਦੇਵਾਂ? ਆ ਲੈ ਆਇਓ ਓਏ, ਉਹਨੂੰ ਲੈ ਆਇਓ, ਬਾਂਦਰ ਜੀ ਨੂੰ ਲੈ ਆਇਓ। ਇਹਨੂੰ ਪਛਾਣਦੇ ਹੋ?
ਹਾਂ, ਇਹ ਤਾਂ ਸ਼ੈਲਰ ਵਾਲਾ ਦਾ ਮਨੀਮ ਹੈ।
ਮਨੀਮਾ ਨਾ ਸ਼ੈਲਰ ਵਾਲਾ ਹਾਂ।
ਹਾਂ, ਤੇ ਇੱਥੇ ਕਰਦਾ।
ਤੈਨੂੰ ਮੈਂ ਕਾਹ ਚ ਫੜਿਆ ਸੀ ਓਏ?
ਮੇਰੇ ਕੋਲ ਲਿਫਾਫਾ ਭਰਿਆ ਸੀ, ਲਿਫਾਫਾ ਭਰਿਆ ਹੋਇਆ ਸੀਗਾ ਜੀ ਉਹਦਾ।
ਉੱਚੀ ਬੋਲ। ਕਾਹਦੇ ਹੱਥੇ ਭਰੇ ਲਿਫਾਫਾ ਤੂੰ?
ਮੌਕਚਰ ਚੈੱਕ ਕਰਨ ਵਾਸਤੇ ਉਸ ਮਾਲਕਾਂ ਨੇ ਮੰਗਵਾਇਆ ਸੀ।
ਕਿਹਨੇ ਮੰਗਾਇਆ ਸੀ? ਸ਼ੈਲਰ ਵਾਲਿਆਂ ਨੇ।
ਹਾਂਜੀ।
ਆ ਦੱਸੋ ਜੀ,
ਇਸ ਬਾਰੇ ਮੈਨੂੰ ਹੁਣ ਕੁਝ ਪਤਾ ਨਹੀਂ ਗਾ ਜੀ, ਇਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ ਗਾ ਜੀ।
ਇਹਨੇ ਲਿਫਾਫਾ ਇਹੋ ਜਿਹੇ ਪਤਾ ਨਹੀਂ ਕਿੰਨੇ, ਮੈਂ ਕਹਿੰਦਾ ਇਹੋ ਜਿਹੇ 50 ਬਾਂਦਰ ਫਿਰਦੇ ਆ ਇੱਥੇ ਸ਼ੈਲਰ ਮਾਲਕਾਂ ਦੇ, ਜਿਹੜੇ ਇੱਥੋਂ ਜ਼ਿਮੀਂਦਾਰਾਂ ਦੀਆਂ ਢੇਰੀਆਂ ਤੋਂ ਲਿਫਾਫੇ ਭਰ ਭਰ ਕੇ ਸ਼ੈਲਰਾਂ ਚ ਲਿਜਾਂਦੇ ਆ। ਤੁਹਾਨੂੰ ਮੁੜ ਕੇ ਕਹਿੰਦੇ ਆ ਬਾਈ ਮੋਇਸਚਰ ਦੱਸ ਦਿਓ ਉਹਨੂੰ ਜਾ ਕੇ, ਤੇ ਕਾਟ ਵਾਸਤੇ ਮਜਬੂਰ ਕਰ।
ਉਹ ਤਾਂ ਜੀ ਦੇਖੋ, ਸਾਡੀ ਤਾਂ ਕੋਈ ਗਲਤੀ ਨਹੀਂ, ਫਿਰ ਉਹ ਤਾਂ ਇਹਨਾਂ ਨੇ ਰੋਕਣਾ ਵੀ ਸਾਡਾ ਮੌਚਰ ਭਰਿਆ ਵਾ 17 ਤੇ ਅਸੀਂ ਕਿਉਂ ਭਰਨ ਦਈਏ ਤੁਹਾਨੂੰ?
ਆੜ੍ਹਤੀ ਤੁਸੀਂ ਹੋ ਕਿ ਆੜ੍ਹਤੀ ਤੁਸੀਂ ਆ ਕਿ ਇਹ
ਇਹ ਤਾਂ ਜ਼ਿੰਮੇਵਾਰੀ
ਅਸੀਂ ਹੈ,
ਤੁਸੀਂ ਆ ਨਾ?
ਆੜ੍ਹਤੀ
ਲੇਕਿਨ
ਇਹ ਤਾਂ
ਸਮਝਦੇ ਹੀ
ਉਹ ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਆ ਸਕਦੇ ਕਿ ਨਹੀਂ,
ਮੌਜੂਦਾ ਤਾਂ ਇਹ ਬੈਠੇ ਹੁੰਦੇ ਨਾ, ਨਿਗਰਾਨੀ
ਉਧਰ ਸੁਣੋ,
ਸਾਨੂੰ ਇਸ ਗੱਲ ਦਾ ਨਹੀਂ ਪਤਾ ਜੀ,
ਤਾਂ ਤੁਸੀਂ ਬੈਠੇ ਹੋ ਮਹਾਰਾਜ।
ਉਧਰ ਸੁਣੋ,
ਸਾਨੂੰ ਗੱਲ ਦਾ ਨਹੀਂ ਪਤਾ ਵੀ ਇਹ ਚੱਲਦਾ ਨਹੀਂ।
ਆਉਂਦੇ ਹੋ
ਤੁਸੀਂ ਕਹਿੰਦੇ ਵੀ ਆ ਨਹੀਂ ਸਕਦਾ, ਤੇ ਸਾਨੂੰ ਤਾਂ ਪਤਾ ਨਹੀਂ ਵੀ ਚਾਹੀਦਾ ਸੈਂਟਰ ਲੈ ਜਾਂਦਾ ਵੇਖ ਕੇ ਭਰਾ ਲੂਗਾ।
ਦੱਸੋ।
ਅਸੀਂ ਇਸ ਗੱਲ ਨੂੰ ਕੀ ਕਰੀਏ?
ਇਹਨਾਂ ਨੂੰ ਤਾਂ ਸੇਠ ਜੀ, ਉਹਨਾਂ ਨੂੰ ਤਾਂ ਇੰਨੀ ਵਿਚਾਰਿਆਂ ਨੂੰ ਜਾਣਕਾਰੀ ਹੈ ਨਹੀਂ ਵੀ ਸਾਡੀ ਜਿਹੜੀ ਫਸਲ ਹੈ ਉਹ ਇੰਸਪੈਕਟਰ ਨੇ ਖਰੀਦਣੀ ਹੈ ਕਿ ਮਾਰਕੀਟ ਕਮੇਟੀ ਨੇ ਖਰੀਦਣੀ ਹੈ ਕਿ ਆੜ੍ਹਤੀ ਨੇ ਕਿ ਸ਼ੈਲਰ ਨੇ ਕਿਹਨੇ ਖਰੀਦਣੀ ਹੈ।
ਇਸ ਬਾਰੇ ਮੈਨੂੰ ਨਹੀਂ ਨਾ ਪਤਾ ਇਸ ਬਾਰੇ।
ਤਾਂ ਕਰਕੇ ਸ਼ੈਲਰ ਮਾਲਕ ਨੂੰ ਚੁੱਪ ਕਰਕੇ ਲਿਫਾਫੇ ਭਰਾ ਦਿੰਦੇ ਆ। ਪਹਿਲਾਂ ਮਸ਼ੀਨਾਂ ਲੈ ਕੇ ਇੱਥੇ ਅਸੀਂ ਫੜੇ ਆ, ਤੁਹਾਨੂੰ ਮੈਂ ਵਿਖਾ ਦਿੰਦਾ ਜਿਹੜੀਆਂ ਮਸ਼ੀਨਾਂ ਐਸੇ ਮੰਡੀ ਦੇ ਵਿੱਚ ਆਈਆਂ ਨਾ,
ਨਹੀਂ, ਉਹ ਖਬਰ ਦੇਖੀ ਹੈ ਤੁਹਾਡੀ, ਮੈਂ ਉਹ ਦੇਖੀ ਹੈ ਖਬਰ।
ਦੇਖੀਏ ਨਾ। ਤੇ ਫਿਰ ਆਹ ਦੇਖੋ, ਆਹ ਹੁਣ ਵਿਚਾਰਾ ਕਰਿੰਦਾ ਹੈ, ਸ਼ੈਲਰ ਮਾਲਕ ਤਾਂ ਲੁੱਕ ਗਿਆ, ਮਸ਼ੀਨ ਵੀ ਸ਼ੈਲਰ 'ਚ ਰੱਖ ਲਈ, ਇਹਨੂੰ ਭੇਜਤਾ ਸੀ ਤਾਂ ਬੰਨ ਲਈਆਂ ਸੀ ਬਾਹਾਂ ਇਹਦੀਆਂ। ਆਹ ਦੇਖੋ, ਨਾਲ ਦੀ ਨਾਲ ਲਿਫਾਫਾ ਫੜ ਲਿਆ ਸੀ ਇਹਦੇ ਕੋਲੋਂ।
ਕਿੰਨੀਆਂ ਕੁ ਢੇਰੀਆਂ ਤੋਂ ਭਰ ਕੇ ਲਗਿਆ ਤੂੰ?
ਹੈਗੇ 10-12 ਢੇਰੀਆਂ।
ਅੱਜ 10-12 ਢੇਰੀਆਂ ਤੋਂ?
ਹਾਂਜੀ।
ਅੱਛਾ, ਕਿੰਨੇ ਦਿਨ ਹੋ ਗਏ ਤੈਨੂੰ ਆਉਂਦੇ ਨੂੰ?
ਮੈਨੂੰ ਹੋ ਗਏ 20 ਕੁ ਦਿਨ।
ਉੱਚੀ ਬੋਲ ਥੋੜਾ, ਸੁਣਨਾ ਨਹੀਂ ਸੇਠ ਨੂੰ।
20 ਦਿਨ ਹੋ ਗਏ ਜੀ।
ਪਿਛਲੇ 20 ਦਿਨਾਂ ਤੋਂ?
ਹਾਂਜੀ।
ਜਦੋਂ ਝੋਨਾ ਲੱਗੇ ਉਹਦੇ
ਜਦੋਂ ਖਬਰ ਲੱਗੀ ਉਦੋਂ ਬਾਅਦ ਤੁਸੀਂ ਇੱਥੋਂ ਲਿਫਾਫੇ ਲਿਜਾਣ ਲੱਗ ਪਏ?
ਹਾਂਜੀ।
ਅੱਛਾ, ਇੱਥੋਂ ਮਾਰਕੀਟ ਕਮੇਟੀ ਨਾਲ ਪੱਪੂ ਬੈਠਾ ਹੈ, ਇਹਦੇ ਝੋਨੇ ਦਾ ਮਾਸਟਰ ਆ ਮੁੰਡਾ ਬੈਠਾ, ਇਹਨਾਂ ਦਾ 17 17 ਕੱਢਿਆ, 17 17.5 17 17.5 ਮਾਰਕੀਟ ਕਮੇਟੀ ਦੀ ਜਿਹੜੀ ਬਲੈਕ ਬਾਕਸ ਮਸ਼ੀਨ ਹੈ। ਤੁਹਾਡੇ ਸ਼ੈਲਰ ਵਾਲਿਆਂ ਨੇ ਕਿੰਨਾ ਕਿੰਨਾ ਕੱਢਿਆ ਹਰੇਕ ਦਾ?
22 ਜੀ।
ਦੱਸੋ ਸੇਠ ਜੀ।
ਹੁਣ ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਜੀ, ਮੈਂ ਤੇ
ਕਾਕਾ ਤੇਰੇ ਕੋਲੋਂ ਇੰਨਾ ਹੀ ਪੁੱਛਣਾ ਸੀਗਾ, ਤੇਰਾ ਕੋਈ ਕਸੂਰ ਨਹੀਂਗਾ, ਤੂੰ ਕਰਨੀ ਹੈ ਜੌਬ ਆਪਦੀ। ਆ ਲੈ ਤੇਰਾ ਸਾਫਾ, ਠੀਕ ਹੈ?
ਠੀਕ ਹੈ।
ਪਰ ਇੱਥੇ ਬੈਠ ਜਾ, ਇੱਥੇ ਬੈਠ ਜਾ, ਤੇਰਾ ਨਹੀਂ ਕਸੂਰ ਕੋਈ ਨਹੀਂ, ਤੈਨੂੰ ਮਾਫੀ ਚਾਹੁੰਦਾ, ਤੇਰੀਆਂ ਬਾਹਾਂ ਬੰਨਣੀਆਂ ਪਈਆਂ ਮੈਨੂੰ ਕਿ ਤੂੰ ਭੱਜ ਭੁੱਜ ਨਾ ਜਾਵੇਂ, ਠੀਕ ਹੈ? ਸੇਠ ਜੀ ਹੁਣ ਦੱਸੋ, ਤੁਸੀਂ ਰਲੇ ਨਹੀਂ ਤਾਂ ਹੋਰ ਕੀ ਹੈ?
ਮੈਂ ਇਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਜੀ ਕੋਈ।
ਆ ਜਿਹੜੇ ਸ਼ੈਲਰ ਨੂੰ ਤੇਰੇ ਫੜਦਾ ਜਿੱਥੇ ਝੋਨਾ ਜਾਣਾ, ਉਸੇ ਸ਼ੈਲਰ ਦਾ ਮਨੀਮ ਹੈ ਨਾ ਇਹ?
ਹੈ ਤਾਂ ਉਸੇ ਦਾ ਹੀ।
ਤੇ ਫਿਰ ਕੀ ਗੱਲ, ਤੁਹਾਨੂੰ ਪਤਾ ਨਹੀਂ ਵੀ ਤੁਹਾਡੇ ਸ਼ੈਲਰ ਦਾ ਮਨੀਮ ਜਿਹੜਾ ਇੱਥੇ ਆ ਕੇ ਲਿਫਾਫੇ ਭਰਦਾ ਫਿਰਦਾ ਜੱਟਾਂ ਦੀਆਂ ਢੇਰੀਆਂ ਦੇ ਵਿੱਚੋਂ?
ਨਹੀਂ, ਮੈਨੂੰ ਨਹੀਂ ਇਸ ਬਾਰੇ ਪਤਾ ਜੀ ਕੁਝ ਵੀ।
ਸੇਠ ਜੀ ਭੋਲੇ ਬਣਨ ਦੀ ਲੋੜ ਨਹੀਂ ਗੀ। ਤੁਸੀਂ ਐਂ ਕਰੋ, ਜੇ ਤੁਹਾਡਾ ਢਿੱਡ ਨਹੀਂ ਨਾ ਭਰਦਾਗਾ, ਪੂਰੀ ਆਪਦੀ ਆੜਤ ਨਾਲ ਢਿੱਡ ਨਹੀਂ ਭਰਦਾਗਾ, ਹੱਕ ਦੀ ਕਮਾਈ ਨਾਲ ਜਿਹੜਾ ਇਹਨਾਂ ਕੋਲੋਂ ਵਿਚਾਰਿਆਂ ਕੋਲੋਂ, ਇਹਨਾਂ ਕੋਲੋਂ ਜਿਹੜੇ ਵਿਆਜ, ਸੁਣੋ ਜੀ, ਸੁਣੋ ਮੇਰੀ ਗੱਲ, ਸੁਣੋ ਮੇਰੀ ਗੱਲ, ਜਿਹੜੇ ਇਹਨਾਂ ਕੋਲੋਂ ਵਿਆਜ ਮੋਟੇ ਲੈਣੇ ਹੋ ਨਾ, ਜੇ ਤੁਹਾਡਾ ਢਿੱਡ ਨਹੀਂ ਭਰਦਾ, ਇਹ ਤਾਂ ਵਿਚਾਰੇ ਸਾਫਾ ਝਾੜ ਕੇ ਤੁਰ ਜਾਂਦੇ ਆ, ਹਿਸਾਬ ਕਰਕੇ ਸਿਰ ਪੈਸੇ 6 ਮਹੀਨੇ ਬਾਅਦ ਤੜਵਾ ਕੇ ਨਾ ਤੇ ਘਰੋਂ ਘਰੀ ਜਾ ਵੜਦੇ ਆ, ਠੀਕ ਹੈ?
ਮੈਂ ਤਾਂ ਜੀ ਇਹਨਾਂ ਨਾਲ ਹਾਂਜੀ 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 ਹਾਂਜੀ,
ਤੇ ਤੁਹਾਡੀਆਂ ਗੋਗੜਾਂ ਵਧੀ ਜਾਂਦੀਆਂ, ਮੁੜ ਕੇ ਸ਼ੂਗਰਾਂ ਹੁੰਦੀਆਂ, ਹਾਰਟ ਅਟੈਕ ਹੁੰਦੇ, ਗੁਰਦੇ ਖਰਾਬ ਹੁੰਦੇ, ਪਤਾ ਨਹੀਂ ਕੀ ਕੀ ਹੁੰਦਾ ਮੁੜ ਕੇ ਤੁਹਾਨੂੰ। ਇਸੇ ਕਰਕੇ ਵੀ ਤੁਸੀਂ ਜ਼ਹਿਰ ਖਾਂਦੇ ਹੋ ਜਿਹੜਾ ਇਹਨਾਂ ਦੀ ਹੱਕ ਦੀ ਕਮਾਈ ਹੈ। ਜੇ ਤੁਹਾਡਾ ਢਿੱਡ ਨਹੀਂ ਭਰਦਾ ਨਾ, ਤਾਂ ਪੱਪੂ ਤਾਂ ਮੈਂ ਤੁਹਾਨੂੰ ਸਾਫ਼ ਗੱਲ ਦੱਸਾਂ ਵੀ ਐਡਾ ਮਜਬੂਰ ਜ਼ਿਮੀਂਦਾਰ ਹੈ ਨਾ ਵਿਚਾਰਾ, 5 ਕਿੱਲੇ ਜ਼ਮੀਨ ਆ, ਤੁਹਾਨੂੰ ਵੀ ਪਤਾ ਨਾ, 4 ਗਹਿਣੇ ਆ ਇਹਦੀ, 1 ਕਿੱਲੇ ਦਾ ਮਾਲਕ ਹੈ ਨਾ, ਜਿਹੜੀ ਗਹਿਣੇ ਕੀਤੀ ਉਹ ਠੇਕੇ ਤੇ ਲੈਂਦਾ ਨਾ, ਤੁਹਾਡੇ ਕੋਲ ਠੇਕਾ ਚੱਕ ਕੇ, ਉਹ ਠੇਕੇ ਦਾ ਤੁਹਾਨੂੰ ਦਿੰਦਾ ਵਿਆਜ ਇਹ, ਤੇ ਤੁਹਾਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ?
ਚਾਰ ਗਹਿਣੇ। ਹਾਂਜੀ ਹਾਂਜੀ ਹਾਂਜੀ।
ਮੈਂ ਇਹਨੂੰ ਲੈ ਜਾਂਦਾ ਨਾਲ, ਤੁਸੀਂ ਢਿੱਡ ਭਰ ਲਓ, ਤੋਲ ਲਓ ਢੇਰੀ ਇਹਦੀ। ਆ ਜਾ ਪੱਪੂ ਸਿੰਘ, ਆ ਜਾ ਪੱਪੂ ਸਿੰਘ।
ਨਹੀਂ, ਲੈ ਤਾਂ ਕਿਉਂ ਜਾਂਦਾ ਜੀ, ਆਪਾਂ ਕਰ
ਚੱਲ ਵੀ
ਤੁਸੀਂ ਸਾਰਾ, ਤੁਹਾਨੂੰ
ਲੈਂਦੇ ਜੀ, ਸ਼ੈਲਰ ਵਾਲੇ ਨਾਲ ਗੱਲਬਾਤ ਕਰ ਲੈਂਦੇ ਹਾਂ। ਕੋਈ ਨਹੀਂ, ਅੱਧਾ ਕਿੱਲੋ ਕੋਈ ਪਾਈਆ ਜਿਹੜਾ ਹੋਰ ਹੁੰਦਾ ਉਹ ਕਟਵਾ ਦਿੰਦੇ ਆ।
ਸਾਰਾ ਕਾਰਡ ਦੇ ਵਿੱਚ ਹੀ ਦਿੱਤਾ, ਇਹਨੂੰ 10 ਦਿਨ ਹੋ ਗਏ ਨਾ ਬੈਠੇ ਨੂੰ, ਠੀਕ ਹੈ?
ਨਹੀਂ ਨਹੀਂ, ਐ ਨਹੀਂ, ਐ ਕੋਈ ਗੱਲ ਨਹੀਂ।
ਜੇ ਤੁਸੀਂ ਇੰਨੇ ਰਲ ਗਏ ਹੋ ਨਾ, ਇਕੱਲੇ ਚੋਰ ਕੁੱਤੀਆਂ ਨਹੀਂ, ਮੈਂ ਕਹਿੰਦਾ ਕੁੱਤੀਆਂ, ਚੋਰ, ਬਿੱਲੀਆਂ, ਚੂਹੇ ਸਭ ਰਲ ਗਏ ਤੁਸੀਂ, ਮਾਰਨਾ ਇਕੱਲੇ ਜ਼ਿਮੀਂਦਾਰ ਨੂੰ ਤੁਸੀਂ। ਮੈਂ ਇਹਨੂੰ ਲੈ ਜਾਂਦਾ, ਠੀਕ ਹੈ? ਤੁਸੀਂ ਸਾਰਾ ਰੱਖ ਲਓ ਕਾਰਡ ਦੇ ਵਿੱਚ ਇਹਦਾ। ਤੁਹਾਡੀਆਂ ਪਿਛਲੀਆਂ ਪੀੜ੍ਹੀਆਂ ਤਾਂ ਅਸੀਂ ਬਚਾਉਂਦੀਆਂ ਜੱਟ ਨੂੰ, ਤੇ ਤੁਸੀਂ ਆ ਨਵੀਆਂ ਪੀੜ੍ਹੀਆਂ ਸਾਰੇ ਨਹੀਂ, ਥੋੜੇ ਜਿਹੇ ਕੁਛ ਕੁ ਪਰਸੈਂਟ ਹੀ ਹੋ ਜਿਹੜੇ ਜੱਟਾਂ ਨੂੰ ਮਾਰਨ ਤੇ ਤੁਲੇ ਹੋਏ। ਇਹਨਾਂ ਜੋਕਾਂ ਨਾਲ ਰਲ ਕੇ ਸ਼ੈਲਰਾਂ ਵਾਲੇ ਹੋ ਗਏ, ਆ ਮਾਰਕੀਟ ਕਮੇਟੀ ਵਾਲੇ ਹੋ ਗਏ, ਆ ਇੰਸਪੈਕਟਰ ਹੋ ਗਏ, ਜਿਹੜੇ ਮਹਿਕਮੇ ਹੋ ਗਏ ਨਾ ਸਰਕਾਰੀ, ਜਿੰਨੇ ਮੰਡੀ 'ਚ ਕੰਮ ਕਰਨ ਵਾਲੇ ਆ, ਤੁਸੀਂ ਗਏ ਰਲ ਆੜਤੀ ਉਹਨਾਂ ਨਾਲ, ਤੇ ਤੁਸੀਂ ਰਲ ਕੇ ਮਾਰਨ ਲੱਗ ਪਿਆ ਆ ਭੋਲੇ ਭਾਲੇ ਜੱਟਾਂ ਨੂੰ।
ਹੂੰ। ਨਹੀਂ ਨਹੀਂ,
ਆ ਬੈਠਾ ਨੌਜਵਾਨ ਮੁੰਡਾ, ਪੈਰ ਤੇ ਉਹਦੇ ਵੇਖ ਵਿਚਾਰੇ ਦੇ ਸੱਟ ਵੱਜੀ ਵੀ ਕਿੱਡੀ, 6 ਦਿਨ ਹੋ ਗਏ ਬੈਠੇ ਨੂੰ। ਮਾਰਕੀਟ ਕਮੇਟੀ 17 ਮੋਇਸਚਰ ਦੇਈ ਜਾਂਦੀ ਹੈ, ਤੁਹਾਡਾ ਸ਼ੈਲਰ ਮਾਲਕ 22 23 ਦੇ ਜਾਂਦਾ, ਕੋਈ ਸ਼ਰਮ ਵਾਲੀ ਗੱਲ ਹੈ ਕਿ ਨਹੀਂ ਇਹ? ਮੈਂ ਲੈ ਜਾਂਦਾ ਪੱਪੂ ਨੂੰ, ਠੀਕ ਹੈ?
ਉਹ ਕੋਈ ਨਹੀਂ ਜੀ, ਕੋਈ ਕਰ ਲੈਂਦੇ ਗੱਲ।
ਪੱਪੂ ਸਿੰਘ, ਜਿੱਥੇ ਤੂੰ ਮੰਨ ਲਾ ਜੇ ਤੂੰ 4 ਕਿੱਲੇ ਠੇਕੇ ਤੇ ਲੈ ਕੇ ਵਾਹੁਣਾ ਨਾ, ਤੂੰ ਸਮਝ ਲੈ ਤੇਰੀ ਕਿੱਲੇ ਦੀ ਵੀ ਗਈ, ਸੇਠ ਨੂੰ ਢਿੱਡ ਭਰ ਲੈਂਦੇ ਨੂੰ, ਸਾਰੀ ਕਾਟ ਦਿੱਤੀ ਸੇਠ ਤੈਨੂੰ, ਠੀਕ ਹੈ?
ਉਹ
ਆਪਾਂ ਤੈਨੂੰ ਕਹਿ
ਅਸੀਂ ਸਬਰ ਕਰ ਲਾਂਗੇ।
ਨਹੀਂ ਨਹੀਂ, ਕੋਈ ਨਹੀਂ, ਤੂੰ ਬੈਠ ਬਾਪੂ ਸਾਹਿਬ, ਬੈਠ।
ਨਹੀਂ ਨਹੀਂ, ਕੀ
ਉਹ ਬੈਠ ਬੈਠ, ਮੈਂ ਵੇਖ ਮੇਰੀ ਗੱਲ ਸੁਣ, ਆ ਤੂੰ ਬੈਠ, ਮੈਂ ਸ਼ਾਮ ਤੱਕ ਭਰਾਨਾ।
ਉਹ ਨਹੀਂ ਭਰਾਉਂਦਾ।
ਚੱਲ ਬੈਠ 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 ਬਾਈ, ਬੈਠ ਬੈਠ।
ਤੇ ਬੈਠ ਤਾਂ ਸਹੀ, ਗੱਲ ਮੰਨਿਆ ਕਰੇ, ਬੈਠ, ਮੈਂ ਸ਼ਾਮ ਤੱਕ ਭਰਾਉਣਾ ਤੇਰਾ ਝੋਨਾ।
ਹਾਂ, ਅੱਛਾ, ਹੁਣ ਸ਼ਾਮ ਤੱਕ ਭਰਾਉਣੇ ਹੋ?
ਮੈਂ ਭਰਾਉਣਾ, ਮੈਂ ਕਰਦਾ ਗੱਲ, ਮੈਂ ਭਰਾਉਣਾ ਸ਼ਾਮ।
10-12 ਦਿਨਾਂ ਦਾ ਕਿਉਂ ਨਹੀਂ ਭਰਾਇਆ? 10-12 ਦਿਨਾਂ ਦਾ ਕਿਉਂ ਨਹੀਂ ਭਰਾਇਆ?
ਉਹ ਮੈਨੂੰ ਐ ਸੀ ਥੋੜਾ ਮੋਟਾ ਧੁੱਪ ਲੱਗ ਕੇ ਥੋੜਾ ਜਿਹਾ ਹੋਰ ਸੁੱਕ ਜੂ।
ਉਹ ਤੁਹਾਡੇ ਮੂਹਰੇ ਹੱਥ ਬੰਨੇ ਹੋ ਸੇਠਾ, ਤੁਹਾਡੇ ਮੂਹਰੇ ਹੱਥ ਬੰਨੇ, ਕਿਉਂ ਮਾਰਨ ਤੇ ਤੋਲੇ ਹੋ?
ਕੋਈ ਨੀ, ਮੈਂ ਸ਼ਾਮ ਤੱਕ ਭਰਾਣਾ।
ਇੱਕ ਪਾਸੇ ਕਾਰਪੋਰੇਟ ਘਰਾਣੇ ਜਿਹੜੇ ਉਹ ਦੁਆਲੇ ਹੋ ਗਏ, ਜੱਟ ਦੇ ਤੇਰੀਆਂ ਜ਼ਮੀਨਾਂ ਖੋਹਣੀਆਂ ਸੀ।
ਕੋਈ ਨਹੀਂ, ਟੈਨਸ਼ਨ ਨਾ ਲੈ ਬਾਪੂ ਸਿਆ।
ਦੂਜੇ ਪਾਸੇ ਤੁਸੀਂ ਚੋਰਾਂ ਨਾਲ ਰਲ ਗਏ, ਜੋਕਾਂ ਨਾਲ ਜਿਹੜੇ ਮਾਂਜਣ ਤੇ ਤੋਲਿਆ। ਤੁਸੀਂ ਤਾਂ ਬਖਸ਼ੋ ਜਿਨ੍ਹਾਂ ਤੇ ਭਰੋਸਾ ਕਰਦੇ ਆ। ਇਹ ਜਦੋਂ ਹਿਸਾਬ ਕਰਕੇ ਫੜਾਉਣੇ ਹੋ ਤੁਸੀਂ 6 ਮਹੀਨਿਆਂ ਬਾਅਦ, ਕਦੇ ਮੋੜ ਕੇ ਪੁੱਛਿਆ ਵੀ ਸੇਠਾ ਇੰਨੇ ਪੈਸੇ ਕਾਹਦੇ ਬਣ ਗਏ?
ਚਾ ਕੋਈ ਨਹੀਂ ਜੀ, ਕੋਈ ਨਹੀਂ, ਹੁਣ ਸ਼ਾਮ ਤੱਕ ਭਰਾ ਦਿੰਨੇ ਆ।
ਜੇ ਸ਼ਾਮ ਤੱਕ ਨਾ ਨਾ ਭਰਿਆ ਗਿਆ ਜੀ ਤੇ ਅਸੀਂ ਮੀਡੀਆ ਬਣਾ ਕੇ ਜਲੂਸ ਕੱਢਾਂਗੇ, ਚਾਹੇ ਕੋਈ ਮਾਰਕੀਟ ਕਮੇਟੀ ਹੋਵੇ, ਚਾਹੇ ਕੋਈ ਇੰਸਪੈਕਟਰ ਹੋਵੇ, ਚਾਹੇ ਕੋਈ ਸ਼ੈਲਰ ਮਾਲਕ ਹੋਵੇ, ਚਾਹੇ ਸਰਕਾਰ ਤੱਕ ਸਾਨੂੰ ਜਾਣਾ ਪਵੇ, ਅਸੀਂ ਜਲੂਸ ਕੱਢਾਂਗੇ।
ਭਰਾ ਦਿੰਨੇ ਜੀ, ਭਰਾ ਦਿੰਨੇ। ਨਹੀਂ ਨਹੀਂ ਜੀ, ਨਹੀਂ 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 ਨਹੀਂ, ਸ਼ਾਮ ਤੱਕ ਭਰਾ ਦਿੰਨੇ।
ਜੇ ਸਹੀ ਆ 17 17 ਮੋਇਸਚਰ ਵਾਲੇ ਝੋਨੇ ਨਾ ਨਾ ਤੋਲੇ ਤਾਂ ਅਸੀਂ ਬਣਾ ਕੇ ਜਲੂਸ ਕੱਢਾਂਗੇ ਮੀਡੀਆ ਬਣਾ ਕੇ, ਠੀਕ ਹੈ?
ਠੀਕ ਹੈ ਜੀ, ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਸ਼ਾਮ ਤੱਕ ਭਰਾ ਦਿੰਨੇ, ਭਰਾ ਦਿੰਨੇ, ਭਰਾ ਦਿੰਨੇ, ਭਰਾ ਦਿੰਨੇ ਸ਼ਾਮ ਤੱਕ।
ਪੱਪੂ ਸਿਆ ਫੋਨ ਕਰਦੀ ਸ਼ਾਮ ਨੂੰ। ਛੋਟੇ ਵੀਰ, ਸ਼ਾਮ ਤੱਕ ਇੰਤਜ਼ਾਰ ਕਰੋ। ਜੇ ਤੁਹਾਨੂੰ ਲੱਗਦਾ ਨਾ 17 ਮੋਇਸਚਰ, ਇੱਕ ਵਾਰੀ ਚੇਅਰਮੈਨ ਸਾਹਿਬ ਦੇ ਧਿਆਨ ਚ ਲਿਆ ਦਿਓ, ਠੀਕ ਹੈ? ਐਸਡੀਐਮ ਸਾਹਿਬ ਦੇ ਧਿਆਨ ਚ ਲਿਆ ਦਿਓ, ਜਾਣਾ ਪੈਂਦਾ ਤਾਂ ਧਿਆਨ ਚ ਲੈ ਕੇ ਕਹੋ ਜੇ 17 ਆ 17 17 17.5 ਮੋਇਸਚਰ ਵਾਲੇ ਨਹੀਂ ਭਰੇ ਜਾਂਦੇ ਨਾ, ਤਾਂ ਮਾੜੀ ਜੀ ਕਾਲ ਕਰ ਦਿਓ, ਫਿਰ ਜਲੂਸ ਕੱਢਾਂਗੇ ਅਸੀਂ ਇਹਨਾਂ ਦਾ।
ਨਹੀਂ ਨਹੀਂ, ਉੱਥੋਂ ਤੱਕ ਨੌਬਤ ਹੀ ਨਹੀਂ ਆਉਂਦੀ ਜੀ, ਭਰਾ ਦਿੰਨੇ ਆ।
ਸੇਠ ਜੀ, ਤੁਹਾਡਾ ਵੀ ਕੱਢਾਂਗੇ, ਜਿਹੜੇ ਰਲੇ ਹੋ ਨਾ ਤੁਸੀਂ, ਤੁਹਾਡਾ ਵੀ ਜਲੂਸ ਕੱਢਾਂਗੇ ਅਸੀਂ।
ਕੋਈ ਨਹੀਂ ਜੀ, ਕੋਈ ਨਹੀਂ, ਭਰਾ ਦਿੰਨੇ, ਭਰਾ ਦਿੰਨੇ।